ਸਾਡੀ ਜਿਹੜੀ ਟ੍ਰੈਡੀਸ਼ਨ ਹੈ, ਉਹ ਸਾਨੂੰ ਇੱਕ ਡਿਫੈਂਸ ਦਿੰਦੀ ਹੈ। ਉਸ ਡਿਫੈਂਸ ਦੇ ਨਾਲ ਅਸੀਂ ਤਕੜੇ ਹੋ ਕੇ ਲੜ ਸਕਦੇ ਹਾਂ। ਤੇ ਜਿਨ੍ਹਾਂ ਨੇ ਸਾਨੂੰ ਅਧੀਨ ਕਰਨਾ ਆ, ਉਹ ਸਾਨੂੰ ਇਕੱਲਿਆਂ ਕਰਨਾ ਚਾਹੁੰਦੇ ਆ, ਉਹ ਸਾਨੂੰ ਸਿੰਗੂਲਰ ਤੇ ਇੰਡੀਵਿਜੂਅਲ ਬਣਾਉਣਾ ਚਾਹੁੰਦੇ ਆ, ਤਾਂ ਕਿ ਇਕੱਲਿਆਂ ਕਰਕੇ, ਨਿਹੱਥੇ ਕਰਕੇ, ਬਾਝ ਭਰਾਵਾਂ ਜੱਟ ਮਾਰਿਆ, ਕੋਈ ਨਾ ਮਿਰਜੇ ਸੰਗ। ਸਾਡੀ ਪਰੰਪਰਾ ਵੇਖਦੀ ਆ ਵੀ ਇਕੱਲਤਾ ਦੇ ਵਿੱਚ ਮੌਤ ਹੈ, ਰੋਗ ਹੈ। ਤੇ ਜਿਨ੍ਹਾਂ ਨੇ ਇਸ ਖਿੱਤੇ ਦੇ ਸ਼ਕਤੀ ਦੇ ਸੋਮਿਆਂ ਨੂੰ, ਜੀਵਨ ਦੇ ਸੋਮਿਆਂ ਨੂੰ ਹਥਿਆਉਣਾ ਆ, ਕਾਬੂ ਕਰਨਾ ਆ, ਉਹਨਾਂ ਦੀ ਇਹ ਪਹਿਲੀ ਜ਼ਰੂਰਤ ਹੈ ਕਿ ਜਿਹੜੇ ਇੱਥੋਂ ਦੇ ਲੋਕ ਆ, ਉਹਨਾਂ ਨੂੰ ਉਹਨਾਂ ਦੀ ਪਰੰਪਰਾ ਨਾਲੋਂ ਤੋੜਿਆ ਜਾਵੇ। ਤੇ ਜਿਹੜੀ ਪਰੰਪਰਾ ਦੇ ਉੱਤੇ ਚਰਚਾ ਸ਼ੁਰੂ ਹੁੰਦੀ ਹੈ, ਉਹ ਲੋਕ ਕਰਦੇ ਆ ਜਿਹੜੇ ਇਸ ਪ੍ਰੋਸੈਸ ਨੂੰ ਦੇਖ ਲੈਂਦੇ ਆ ਕਿ ਇੱਥੇ ਅਸਿਮੀਲੇਸ਼ਨ ਤੇ ਐਲੀਮੀਨੇਸ਼ਨ ਦਾ ਪ੍ਰੋਸੈਸ ਚੱਲ ਰਿਹਾ ਹੈ। ਜਾਂ ਤੇ ਇਹ ਲੋਕ ਸਾਨੂੰ ਆਪਣੇ ਵਿੱਚ ਵਿਲੀਨ ਕਰਕੇ, ਸਾਡੀਆਂ ਪਰੰਪਰਾਵਾਂ ਤੋਂ ਦੂਰ ਕਰਕੇ ਕਿਸੇ ਚੀਜ਼ ਦੇ ਵਿੱਚ ਸਮਾ ਲੈਣਾ ਚਾਹੁੰਦੇ ਆ, ਜਾਂ ਇਹ ਸਾਨੂੰ ਖਤਮ ਕਰ ਦੇਣਾ ਚਾਹੁੰਦੇ ਆ। ਉੱਥੋਂ ਪਰੰਪਰਾ ਦੀ ਚਰਚਾ ਸ਼ੁਰੂ ਹੁੰਦੀ ਹੈ। ਤੇ ਸਾਡੀ ਪਰੰਪਰਾ ਹੈ ਜੋ ਇਲਹਾਮ ਹੈ, ਜੋ ਧੁਰ ਕੀ ਬਾਣੀ ਹੈ, ਉਹਨੂੰ ਅਮਲ ਵਿੱਚ ਲਿਆਉਣਾ, ਇਹ ਸਾਡੀ ਪਰੰਪਰਾ ਰਹੀ ਹੈ। ਸਾਡੀ ਪਰੰਪਰਾ ਵਿੱਚ ਇੱਕ ਓੰਕਾਰ ਤੋਂ ਗੱਲ ਸ਼ੁਰੂ ਹੋ ਕੇ ਸਮੁੱਚੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਫੈਲਦੀ ਹੈ। ਇੱਕ ਦਾ ਹੀ ਪਸਾਰਾ ਹੈ, ਕੀਤਾ ਪਸਾਉ, ਇੱਕ ਹੀ ਵਿਭਿੰਨਤਾ ਵਿੱਚ ਪਸਰ ਰਿਹਾ ਹੈ। ਜਦੋਂ ਕੁਝ ਲੋਕਾਂ ਨੇ ਕਿਸੇ ਇਲਾਕੇ ਦੇ ਲੋਕਾਂ ਨੂੰ ਆਪਣੇ ਅਧੀਨ ਕਰਨਾ ਹੋਵੇ, ਉਹਨਾਂ ਨੂੰ ਗਰੀਬ ਕਰਨਾ ਹੋਵੇ, ਉਹਨਾਂ ਨੂੰ ਇਕੱਲਿਆਂ ਤੇ ਨਿਹੱਥਿਆਂ ਕਰਨਾ ਹੋਵੇ, ਉਦੋਂ ਉਹਨਾਂ ਦੀਆਂ ਪਰੰਪਰਾਵਾਂ ਦਾ ਭੰਜਨ ਕੀਤਾ ਜਾਂਦਾ ਹੈ। ਤੇ ਇਹ ਪਰੰਪਰਾਵਾਂ ਦਾ ਭੰਜਨ ਜਿਹੜਾ ਕੀਤਾ ਜਾਂਦਾ ਆ, ਉਹ ਗਿਆਨ ਦੇ ਰਸਤੇ ਕੀਤਾ ਜਾਂਦਾ ਹੈ। ਕੁਝ ਨਵੇਂ ਮਾਡਲ, ਕੁਝ ਨਵੀਆਂ ਰਵਾਇਤਾਂ ਸਥਾਪਿਤ ਕਰਕੇ ਦਿੱਤਾ ਜਾਂਦਾ ਹੈ। ਜਦੋਂ ਗੁਰੂ ਸਾਹਿਬ ਨੇ ਇੱਥੇ ਗੁਰਬਾਣੀ ਦਾ ਪ੍ਰਕਾਸ਼ ਕੀਤਾ, ਤਾਂ ਇਸ ਧਰਤੀ ਦੇ, ਇਸ ਖਿੱਤੇ ਦੇ ਲੋਕਾਂ ਨੂੰ ਪੂਰੀ ਦੁਨੀਆ ਦੇ ਲਈ ਇੱਕ ਮਾਡਲ ਦੇ ਰੂਪ ਵਿੱਚ ਸਿਰਜਿਆ, ਇੱਕ ਵਿਸ਼ਵ ਮਨੁੱਖ ਵਜੋਂ ਸਿਰਜਿਆ, ਜਿਸ ਦੇ ਸਾਹਮਣੇ ਸਾਰੀ ਖਲਕਤ ਆਪਣੀ ਹੈ, ਸਾਂਝੀ ਹੈ। ਪਰ ਇਸ ਦੇ ਉਲਟ ਜਿਹੜੇ ਇਸ ਖਿਆਲ, ਇਸ ਵਿਚਾਰ ਦੇ ਹਾਣੀ ਨਹੀਂ, ਉਹ ਲੋਕ ਹਨ ਜਿਹੜੇ ਸਾਰੀ ਖਲਕਤ ਨੂੰ ਆਪਣੀ ਅਧੀਨ ਵਸਤੂ, ਆਪਣੀ ਰਿਆਇਆ ਬਣਾਉਣਾ ਚਾਹੁੰਦੇ ਨੇ, ਸਾਰੇ ਸ਼ਕਤੀ ਸੋਮਿਆਂ ਉੱਤੇ ਕਬਜ਼ਾ ਕਰਨਾ ਚਾਹੁੰਦੇ ਨੇ, ਚਾਹੇ ਉਹ ਕਾਰਪੋਰੇਟ ਵਰਲਡ ਹੈ, ਚਾਹੇ ਉਹ ਕੁਛ ਅਮੀਰ ਘਰਾਣੇ ਹਨ, ਚਾਹੇ ਉਹ ਪੋਲੀਟੀਸ਼ੀਅਨ ਹਨ, ਇਹ ਸਾਰਿਆਂ ਦਾ ਨੈਕਸਸ ਹੈ ਰਲਿਆ ਹੋਇਆ। ਤੋ ਸਿੱਖ ਪਰੰਪਰਾ ਦੇ ਵਿੱਚ ਸਭ ਤੋਂ ਪਹਿਲੀ ਗੱਲ ਆਪਾਂ ਇਸ ਨੁਕਤੇ ਤੋਂ ਦੇਖਦੇ ਹਾਂ ਕਿ ਜਦੋਂ ਗੁਰੂ ਸਾਹਿਬ ਨੇ ਅਮਲ ਤੇ ਇਲਹਾਮ ਨੂੰ ਜੋੜਿਆ ਹੈ, ਉਹਦਾ ਇੱਕ ਇਤਿਹਾਸਕ ਵਹਿਣ ਦਿੱਤਾ ਹੈ, ਕੇਵਲ ਉੱਚਾ ਖਿਆਲ ਨਹੀਂ ਦਿੱਤਾ। ਹਿੰਦੁਸਤਾਨ ਵਿੱਚ ਉੱਚੇ ਖਿਆਲ ਦੀਆਂ ਪਰੰਪਰਾਵਾਂ ਹਨ, ਬਹੁਤ ਸਾਰੇ ਉੱਚੇ ਖਿਆਲ ਦੇਣ ਵਾਲਿਆਂ ਦੇ ਖਿਆਲ ਇਤਿਹਾਸਕ ਵਹਿਣ ਨਹੀਂ ਪੈਦਾ ਕਰ ਸਕੇ। ਈਵਨ ਕਿ ਗੁਰਬਾਣੀ ਵਿੱਚ ਜਿਹੜੀਆਂ ਉੱਚੀਆਂ ਪਰੰਪਰਾਵਾਂ ਨੂੰ, ਉੱਚੇ ਖਿਆਲਾਂ ਨੂੰ ਸਥਾਨ ਮਿਲਿਆ, ਉੱਥੇ ਵੀ ਇਤਿਹਾਸ ਦਾ ਵਹਿਣ ਨਹੀਂ ਪੈਦਾ ਹੋ ਸਕਿਆ। ਤੇ ਗੁਰੂ ਨੇ ਉਸ ਉੱਚੇ ਖਿਆਲ ਨੂੰ ਅਮਲ ਨਾਲ ਇਸ ਤਰ੍ਹਾਂ ਜੋੜਿਆ ਕਿ ਅੱਜ ਤੱਕ ਲਗਾਤਾਰ ਗੁਰਬਾਣੀ ਇਤਿਹਾਸ ਵਿੱਚ ਪ੍ਰਗਟ ਹੁੰਦੀ ਹੈ। ਤੇ ਸਾਡੀ ਪਰੰਪਰਾ ਦੀ ਕੰਟੀਨਿਊਟੀ ਕਹਿ ਰਹੇ ਜਾਂ ਆਪਣੀ ਪਰੰਪਰਾ ਦਾ ਆਰਕੀਟੈਕਟ ਜਿਹੜਾ ਉਹ ਕੀ ਹੈ ਕਿ ਅਕਾਲ ਪੁਰਖ ਤੋਂ ਅੱਜ ਦੇ ਹੁਣ ਦੇ ਇਸ ਛਿਣ ਤੱਕ ਦੀ ਜਿਹੜੀ ਲਗਾਤਾਰਤਾ ਆ, ਉਹ ਕਿਸੇ ਇੱਕ ਵਜੂਦ ਵਿੱਚ ਪੈਦਾ ਹੋ ਜਾਂਦੀ ਹੈ, ਕਿਸੇ ਇੱਕ ਵਿਅਕਤੀ ਵਿੱਚ, ਕਿਸੇ ਇੱਕ ਸਰੀਰ ਦੇ ਵਿੱਚ ਉਹ ਪੈਦਾ ਹੋ ਜਾਂਦੀ। ਇਹ ਸਾਡੀ ਪਰੰਪਰਾ ਹੈ। ਤੇ ਉਸ ਸਰੀਰ ਦਾ ਫਿਰ ਜਿਹੜੀ ਚੀਜ਼ਾਂ ਨਾਲ ਟਕਰਾਓ ਹੁੰਦਾ ਹੈ, ਉੱਥੇ ਫਿਰ ਸ਼ਹਾਦਤ ਦੀ ਗਵਾਹੀ, ਅੱਜ ਤੱਕ ਸ਼ਹਾਦਤਾਂ ਦਾ ਸਿਲਸਿਲਾ ਚੱਲ ਰਿਹਾ। ਇਹ ਉਹਦੀ ਕੰਟੀਨਿਊਟੀ ਹੈ। ਜੇ ਇਹਨੂੰ ਹੋਰ ਸੌਖੇ ਤਰੀਕੇ ਨਾਲ ਸਮਝਣਾ ਹੋਵੇ ਕਿ ਜਿਵੇਂ ਮੁੱਖ ਰੂਪ ਵਿੱਚ ਇਹ ਸਾਹਮਣੇ ਬੋਰਡ ਦਾ ਇੱਕ ਸਟਰਕਚਰ ਹੈ, ਤੇ ਉਹਦੇ ਵਿੱਚ ਮੁੱਖ ਚੀਜ਼ ਹੈ, ਇੱਕ ਸੂਤਰ ਹੈ ਪਰੰਪਰਾ ਦੇ ਉੱਤੇ ਸੰਵਾਦ ਕਰਨਾ, ਪਰੰਪਰਾ ਇੱਕ ਸੰਵਾਦ, ਤੇ ਅਗਲੀ ਉਹਦੀ ਤਫਸੀਲ ਹੈ। ਇਸੇ ਤਰ੍ਹਾਂ ਹੀ ਇਹ ਸਟਰਕਚਰ ਸਾਡੀ ਪਰੰਪਰਾ ਵਿੱਚ ਪਿਆ ਹੋਇਆ ਹੈ। ਏਕ ਓੰਕਾਰ ਦੀ ਤਫਸੀਲ ਹੈ ਸਾਰਾ ਕੁਝ, ਜਿਹਦੇ ਵਿੱਚ ਸੋਸ਼ਲ ਕੰਸਟਰਕਸ਼ਨ ਵੀ ਆਉਂਦੀ ਹੈ, ਜਿਹਦੇ ਵਿੱਚ ਇੰਟੈਲੈਕਚੁਅਲ ਇੰਸਟੀਟਿਊਸ਼ਨਸ ਦੀ ਕੰਸਟਰਕਸ਼ਨ ਵੀ ਆਉਂਦੀ ਹੈ, ਉਹਦੇ ਵਿੱਚ ਫਲਸਫਾ ਵੀ ਆਉਂਦਾ ਹੈ, ਉਹ 'ਚ ਕੀਰਤਨ ਪਰੰਪਰਾ ਵੀ ਆਉਂਦੀ ਹੈ। ਤੇ ਕਿਸੇ ਚੀਜ਼ ਦਾ ਕਿਸੇ ਦੂਸਰੀ ਚੀਜ਼ ਨਾਲ ਵਿਰੋਧ ਨਹੀਂ ਹੈ, ਡੁਅਲਿਟੀ ਕੋਈ ਨਹੀਂ ਹੈ, ਕਿਉਂਕਿ ਇੱਕ ਦਾ ਹੀ ਪਸਾਰ ਸਾਰਿਆਂ ਵਿੱਚ ਹੋ ਰਿਹਾ ਹੈ। ਜਿਹੜੀ ਮਾਡਰਨ ਐਜੂਕੇਸ਼ਨ ਹੈ, ਇਹਦੇ ਵਿੱਚ ਇਹ ਜ਼ਰੂਰੀ ਚੀਜ਼ ਹੈ ਕਿ ਇਹ ਡੁਅਲਿਟੀ ਵਿੱਚ ਪਾਉਂਦੀ ਹੈ, ਦੋ ਚੀਜ਼ਾਂ ਦਾ ਵਿਰੋਧ ਖੜਾ ਕਰਕੇ ਬੰਦੇ ਨੂੰ ਸਮਝਾਇਆ ਜਾਂਦਾ ਹੈ ਕਿ ਉਹ ਚੀਜ਼ ਇਹਦੇ ਉਲਟ ਹੈ। ਇਹ ਚੀਜ਼ ਅੱਜ ਤੋਂ ਕੁਝ ਸਮਾਂ ਪਹਿਲਾਂ ਸਾਡੀਆਂ ਇਹਨਾਂ ਸੰਸਥਾਵਾਂ ਨੂੰ ਬਣਾਉਣ ਵਾਲੇ ਵਿਦਵਾਨਾਂ ਦੇ ਵਿੱਚ ਕਿਤੇ ਨਾ ਕਿਤੇ ਅੰਸ਼ ਮਾਤਰ ਆ ਗਈ ਸੀ, ਜਿਨ੍ਹਾਂ ਨੇ ਕਿਹਾ ਕਿ ਕੁਝ ਪਰੰਪਰਾਵਾਂ ਨੂੰ ਰੱਦ ਕੀਤਾ ਜਾਵੇ, ਕੁਝ ਚੀਜ਼ਾਂ ਨੂੰ ਅਪਣਾ ਲਿਆ ਜਾਵੇ, ਕੁਝ ਚੀਜ਼ਾਂ ਛੱਡ ਲਈਆਂ ਜਾਣ। ਉੱਥੋਂ ਫਿਰ ਸਾਡੀਆਂ ਜਿਹੜੀਆਂ ਰਾਜਨੀਤਿਕ ਸੰਸਥਾਵਾਂ ਮਾਡਰਨ ਤਰੀਕੇ ਦੀਆਂ ਪੈਦਾ ਹੋਈਆਂ, ਐਜੂਕੇਸ਼ਨ ਸੰਸਥਾਵਾਂ ਮਾਡਰਨ ਤਰੀਕੇ ਦੀਆਂ ਪੈਦਾ ਹੋਈਆਂ, ਉਸ ਚੀਜ਼ ਨੂੰ ਦੁਬਾਰਾ ਵਿਚਾਰਿਆ ਜਾ ਰਿਹਾ ਹੈ ਵੱਖ-ਵੱਖ ਹਲਕਿਆਂ ਵੱਲੋਂ। ਸਾਨੂੰ ਇਹ ਵਿਚਾਰਨ ਦੀ ਲੋੜ ਹੈ।